ਅੱਜ ਅਸੀਂ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਹੈ ਜੀ, ਇਹ ਅਸੀਂ ਆਪਣੇ ਜੋ ਯੂਥ ਪ੍ਰੋਗਰਾਮ ਹੈ ਰੋਟਰੀ ਇੰਟਰਨੈਸ਼ਨਲ ਦਾ ਰਾਇਲਾ ਇਵੈਂਟ, ਉਹਦੇ ਬਾਰੇ ਦੱਸਣ ਲਈ, ਲੋਕਾਂ ਨੂੰ ਅਵੇਅਰ ਕਰਨ ਲਈ ਕੀਤੀ ਹੈ, ਜਿਹਦੇ ਵਿੱਚ ਕਿ ਅਸੀਂ 18 ਸਾਲ ਤੋਂ 30 ਸਾਲ ਤੱਕ ਦੇ ਜਿਹੜੇ ਯੰਗ ਪ੍ਰੋਫੈਸ਼ਨਲ, ਯੰਗ ਅਡਲਟਸ ਨੇ, ਉਹਨਾਂ ਦੇ ਲਈ ਲੀਡਰਸ਼ਿਪ ਪ੍ਰੋਗਰਾਮ ਇੱਥੇ ਕਰਨ ਜਾ ਰਹੇ ਹਾਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ 'ਚ 23 ਤਰੀਕ ਤੋਂ ਲੈ ਕੇ 25 ਤਰੀਕ ਤੱਕ। ਔਰ ਇਹਦੇ 'ਚ ਪਾਰਟਿਸਿਪੇਟ ਕਰਨ ਲਈ ਕਿਸੇ ਵੀ ਰੋਟਰੀ ਕਲੱਬ ਦਾ ਜਾਂ ਰੋਟਰੀ ਕਲੱਬ ਦਾ ਮੈਂਬਰ ਹੋਣਾ ਕੋਈ ਜ਼ਰੂਰੀ ਨਹੀਂ ਹੈ। ਤੁਸੀਂ ਜੇਕਰ ਕਿਸੇ ਵੀ ਸੰਸਥਾ ਨਾਲ ਸਾਡੀ ਨਾਲ ਨਹੀਂ ਜੁੜੇ ਹੋ, ਤਾਂ ਵੀ ਤੁਸੀਂ ਇਹਦੇ 'ਚ ਪਾਰਟਿਸਿਪੇਟ ਕਰ ਸਕਦੇ ਹੋ। ਔਰ ਇੱਥੇ 3 ਦਿਨ ਦੇ ਬੱਚਿਆਂ ਦੇ ਜਿਹੜੇ ਪ੍ਰਵਾਸ ਦੇ ਦੌਰਾਨ ਉਹਨਾਂ ਨੂੰ ਅਲੱਗ-ਅਲੱਗ ਲੀਡਰਸ਼ਿਪ ਸਕਿੱਲ ਪ੍ਰੋਗਰਾਮ, ਉਹਨਾਂ ਦੇ ਪ੍ਰੋਫੈਸ਼ਨ ਦੇ ਵਿੱਚ ਕਿੱਦਾਂ ਉਹਨਾਂ ਨੇ ਐਥੀਕਲ ਆਪਣੇ ਪ੍ਰੋਫੈਸ਼ਨ ਨੂੰ ਅਡਾਪਟ ਕਰਨਾ, ਉਹਦੇ 'ਚ ਕੀ ਉਹਨਾਂ ਨੂੰ ਪਰੇਸ਼ਾਨੀਆਂ ਆਉਣਗੀਆਂ, ਉਹਨਾਂ ਨੂੰ ਕਿੱਦਾਂ ਉਹਨਾਂ ਨੇ ਪ੍ਰੋਬਲਮ ਸੋਲਵਿੰਗ ਉਹਨਾਂ ਦੇ ਵਿੱਚ ਸਕਿੱਲਸ ਪੈਦਾ ਕਰਨੇ ਨੇ, ਇਹ ਸਾਰਿਆਂ ਦੇ ਨਾਲ ਨਾਲ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਦੇ ਲਈ ਉਹਨਾਂ ਦੇ ਲਈ ਸਕਿੱਲ ਜਿਹੜੀਆਂ ਐਨਹਾਂਸਮੈਂਟ, ਗੇਮਸ, ਉਹਨਾਂ ਦੇ ਲਈ ਐਂਟਰਟੇਨਮੈਂਟ ਦਾ ਪ੍ਰੋਗਰਾਮ, ਯੋਗਾ ਔਰ ਉਹਨਾਂ ਦੇ ਲਈ ਮੈਡੀਟੇਸ਼ਨ, ਇੱਦਾਂ ਦੇ ਬਹੁਤ ਸਾਰੇ ਉਹਨਾਂ ਦੇ ਪਰਸਨੈਲਿਟੀ ਨੂੰ ਰੀਜੂਵਨੀਕੇਟ ਲਈ ਪ੍ਰੋਗਰਾਮ ਅਸੀਂ ਕਰਨ ਜਾ ਰਹੇ ਹਾਂ। ਤੇ ਜੀ ਸਾਡਾ ਜਿਹੜਾ ਰੋਟਰੀ ਇੰਟਰਨੈਸ਼ਨਲ ਡਿਸਟ੍ਰਿਕਟ 3070 ਹੈ, ਇਹ ਪੰਜਾਬ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਔਰ ਲੇਹ ਲਦਾਖ ਨੂੰ ਬਣਾ ਕੇ ਬਣਦਾ ਹੈ। ਇਹਦੇ ਤੋਂ ਬਾਹਰੋਂ ਵੀ ਬੱਚਾ ਕੋਈ ਆਉਣਾ ਚਾਹੁੰਦਾ ਹੈ ਤੇ ਮੋਸਟ welcome ਹੈ, ਕਿਉਂਕਿ ਲੀਡਰਸ਼ਿਪ ਸਕਿੱਲ ਕਿਸੇ ਵੀ ਬੱਚੇ ਦੇ ਵਿੱਚ ਸਾਡੇ ਹਿੰਦੁਸਤਾਨ ਦੇ ਵਿੱਚ ਆਉਂਦੇ ਨੇ, ਉਹਦੇ ਲਈ ਸਾਡੇ ਕਮਿਊਨਿਟੀ, ਸਾਡੇ ਸੁਸਾਇਟੀ ਦਾ ਹੀ ਭਲਾ ਹੁੰਦਾ ਹੈ।